Arvind Kejriwal ਜੀ ਨੂੰ ਅਰੈਸਟ ਕਰਕੇ ਮੋਦੀ ਸਾਹਿਬ ਦੀ ਸਰਕਾਰ ਨੇ ਆਪਣੇ ਕਫਨ 'ਚ ਅਖੀਰਲਾ ਕਿੱਲ ਜਿਹੜਾ ਹੈ ਉਹ ਠੋਕ ਲਿਆ ਹੈ। ਮੋਦੀ ਸਾਹਿਬ ਦੀ ਜਿਹੜੀ ਸਰਕਾਰ ਦੀ ਤਾਨਾਸ਼ਾਹੀ ਹੈ, ਲੋਕਸ਼ਾਹੀ ਦਾ ਜਿਹੜਾ ਘਾਣ ਹੋ ਰਿਹਾ, ਜਿਸ ਤਰੀਕੇ ਨਾਲ ਇਸ ਦੇਸ਼ 'ਚ ਅਤਿਆਚਾਰ ਹੋ ਰਿਹਾ, ਚਾਹੇ ਉਹ ਮਾਈਨੋਰਟੀਜ਼ ਹੋਵੇ, ਦਲਿਤ ਹੋਣ, ਮਹਿਲਾਵਾਂ ਹੋਣ, ਉਹਦੇ ਖਿਲਾਫ Arvind Kejriwal ਜੀ ਹਮੇਸ਼ਾ ਹੀ ਆਵਾਜ਼ ਬੁਲੰਦ ਕਰਦੇ ਰਹੇ ਆ। ਮੋਦੀ ਸਾਹਿਬ, Arvind Kejriwal ਜੀ ਨਾ ਤੇ ਅਜੀਤ ਪਵਾਰ ਹੈ, ਨਾ ਨਰਾਇਣ ਰਾਣੇ ਹੈ, ਨਾ ਹੇਮੰਤ ਬਿਸ਼ਵਾ ਹੈ ਤੇ ਨਾ ਸੁਵੇਂਦੂ ਅਧਿਕਾਰੀ ਹੈ, ਜਿਹੜਾ ਕਿ ਤੁਹਾਡੀ ਸ਼ਰਨ 'ਚ ਜਾ ਕੇ ਤੁਹਾਡੇ ਸਾਹਮਣੇ ਝੁਕ ਜੂਗਾ ਔਰ ਤੁਹਾਡੀ ਦੇਸ਼ ਨੂੰ ਤਬਾਹੀ ਲਿਜਾਣ ਵਾਲੀ ਨੀਤੀ ਦੇ ਖਿਲਾਫ ਕੰਪਰੋਮਾਈਜ਼ ਕਰ ਲੂਗਾ। Arvind Kejriwal ਜੀ ਨੇ ਇਸ ਦੇਸ਼ ਦੀ ਤਾਨਾਸ਼ਾਹੀ ਦੇ ਖਿਲਾਫ ਆਵਾਜ਼ ਉਠਾਈ ਹੈ। ਲੋਕਸ਼ਾਹੀ ਨੂੰ ਬਚਾਉਣ ਲਈ, ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਲਈ, ਦੇਸ਼ ਦੇ ਸੰਵਿਧਾਨ ਦੇ ਬਚਾਉਣ ਲਈ ਅਸੀਂ ਹਰੇਕ ਕੁਰਬਾਨੀ ਲਈ ਤਿਆਰ ਹੈ। ਲੇਕਿਨ ਇੱਕ ਗੱਲ ਬੜੀ ਸਪਸ਼ਟ ਹੈ, ਜਿਸ ਤਰੀਕੇ ਨਾਲ ਅੱਜ ਤੁਸੀਂ, ਜਿਸ ਤਾਨਾਸ਼ਾਹੀ ਨਾਲ ਤੁਸੀਂ ਅੱਜ Arvind Kejriwal ਜੀ ਨੂੰ ਗ੍ਰਿਫਤਾਰ ਕੀਤਾ ਹੈ, ਇਹ ਤੁਹਾਡੇ ਸਰਕਾਰ ਦੇ ਕਫਨ 'ਚ ਅਖੀਰਲਾ ਕਿੱਲ ਸਾਬਤ ਹੋਊਗਾ। Arvind Kejriwal ਜੀ ਨੂੰ ਅਰੈਸਟ ਕਰਕੇ ਮੋਦੀ ਸਾਹਿਬ ਦੀ ਸਰਕਾਰ ਨੇ ਆਪਣੇ ਕਫਨ 'ਚ ਅਖੀਰਲਾ ਕਿੱਲ ਜਿਹੜਾ ਹੈ ਉਹ ਠੋਕ ਲਿਆ ਹੈ। ਮੋਦੀ ਸਾਹਿਬ ਦੀ ਜਿਹੜੀ ਸਰਕਾਰ ਦੀ ਤਾਨਾਸ਼ਾਹੀ ਹੈ, ਲੋਕਸ਼ਾਹੀ ਦਾ ਜਿਹੜਾ ਘਾਣ ਹੋ ਰਿਹਾ, ਜਿਸ ਤਰੀਕੇ ਨਾਲ ਇਸ ਦੇਸ਼ 'ਚ ਅਤਿਆਚਾਰ ਹੋ ਰਿਹਾ, ਚਾਹੇ ਉਹ ਮਾਈਨੋਰਟੀਜ਼ ਹੋਵੇ, ਦਲਿਤ ਹੋਣ, ਮਹਿਲਾਵਾਂ ਹੋਣ, ਉਹਦੇ ਖਿਲਾਫ Arvind Kejriwal ਜੀ ਹਮੇਸ਼ਾ ਹੀ ਆਵਾਜ਼ ਬੁਲੰਦ ਕਰਦੇ ਰਹੇ ਆ। ਮੋਦੀ ਸਾਹਿਬ, Arvind Kejriwal ਜੀ ਨਾ ਤੇ ਅਜੀਤ ਪਵਾਰ ਹੈ, ਨਾ ਨਰਾਇਣ ਰਾਣੇ ਹੈ, ਨਾ ਹੇਮੰਤ ਬਿਸ਼ਵਾ ਹੈ ਤੇ ਨਾ ਸੁਵੇਂਦੂ ਅਧਿਕਾਰੀ ਹੈ, ਜਿਹੜਾ ਕਿ ਤੁਹਾਡੀ ਸ਼ਰਨ 'ਚ ਜਾ ਕੇ ਤੁਹਾਡੇ ਸਾਹਮਣੇ ਝੁਕ ਜੂਗਾ ਔਰ ਤੁਹਾਡੀ ਦੇਸ਼ ਨੂੰ ਤਬਾਹੀ ਲਿਜਾਣ ਵਾਲੀ ਨੀਤੀ ਦੇ ਖਿਲਾਫ ਕੰਪਰੋਮਾਈਜ਼ ਕਰ ਲੂਗਾ। Arvind Kejriwal ਜੀ ਨੇ ਇਸ ਦੇਸ਼ ਦੀ ਤਾਨਾਸ਼ਾਹੀ ਦੇ ਖਿਲਾਫ ਆਵਾਜ਼ ਉਠਾਈ ਹੈ। ਲੋਕਸ਼ਾਹੀ ਨੂੰ ਬਚਾਉਣ ਲਈ, ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਲਈ, ਦੇਸ਼ ਦੇ ਸੰਵਿਧਾਨ ਦੇ ਬਚਾਉਣ ਲਈ ਅਸੀਂ ਹਰੇਕ ਕੁਰਬਾਨੀ ਲਈ ਤਿਆਰ ਹੈ। ਲੇਕਿਨ ਇੱਕ ਗੱਲ ਬੜੀ ਸਪਸ਼ਟ ਹੈ, ਜਿਸ ਤਰੀਕੇ ਨਾਲ ਅੱਜ ਤੁਸੀਂ, ਜਿਸ ਤਾਨਾਸ਼ਾਹੀ ਨਾਲ ਤੁਸੀਂ ਅੱਜ Arvind Kejriwal ਜੀ ਨੂੰ ਗ੍ਰਿਫਤਾਰ ਕੀਤਾ ਹੈ, ਇਹ ਤੁਹਾਡੇ ਸਰਕਾਰ ਦੇ ਕਫਨ 'ਚ ਅਖੀਰਲਾ ਕਿੱਲ ਸਾਬਤ ਹੋਊਗਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।